ਟਰੈਕਟਰ ਬੰਦਾ ਆਪਦਾ ਵਧੀਆ ਬਾਹ ਕੇ ਤਸੱਲੀ ਨਾਲ, ਜਿਵੇਂ ਪੂਰਾ ਸ਼ੌਂਕ ਨਾਲ ਪਸੰਦ ਕਰਕੇ ਲਿਜਾਵੇ।
ਠੀਕ ਹੈ ਜੀ।
ਦੋ ਚਾਰ ਬੰਦੇ ਆ ਕੇ, ਦੋ ਚਾਰ ਬੰਦੇ ਦੀ ਸਹਿਮਤੀ ਨਾਲ ਵਧੀਆ ਖੁੱਲੇ ਟਾਈਮ 'ਚ ਨਿਰਖ ਪਰਖ ਕੇ।
ਠੀਕ ਹੈ ਜੀ।
ਹਾਂ, ਇਹ 5-700 ਘੰਟਾ ਚੱਲਿਆ ਟਰੈਕਟਰ ਆ। ਇਹ ਚੱਲਿਆ ਜੀ 1426 ਘੰਟੇ। 2015 ਮਾਡਲ ਆ, ਡਿਮਾਂਡ ਹੈ ਇਹਦੀ 5.25 ਲੱਖ ਰੁਪਏ। 2017 ਮਾਡਲ ਆ, ਇਹਦੀ ਡਿਮਾਂਡ ਆ 5,75,000 ਰੁਪਈਆ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹੋਏ ਆ ਨੇੜੇ Talwandi Sabho. ਸਾਡੇ ਨਾਲ ਬਾਈ ਜੁੜਿਆ ਨਿੱਕਾ। ਸਤਿ ਸ੍ਰੀ ਅਕਾਲ ਬਾਈ ਨਿੱਕੇ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਿਕੰਦਰ ਤੇਰਾ ਸਾਡੇ ਕੋਲੇ ਪਹੁੰਚਣ ਤੇ।
ਹੋਰ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ।
ਹੋਰ ਦੱਸੋ, ਠੀਕ ਆ ਪਰਿਵਾਰ? ਠੀਕ ਆ, ਵਧੀਆ, ਠੀਕ।
ਵਧੀਆ ਜੀ, ਵਧੀਆ ਵਧੀਆ। ਤੇ ਨਿੱਕੇ, ਕਿੰਨੇ ਕੁ ਟਰੈਕਟਰ ਹੁੰਦੇ ਆ ਬਾਈ ਆਪਣੇ ਕੋਲੇ?
ਟਰੈਕਟਰ ਆਪਣੇ ਕੋਲੇ ਹੁੰਦੇ ਆ ਜੀ 25-30 ਟਰੈਕਟਰ ਹੁੰਦੇ ਆ। ਵੀ ਅੱਜ ਆਪਾਂ ਕੁਝ 5-7 ਟਰੈਕਟਰ ਦਿਖਾਵਾਂਗੇ, ਵੀ ਸਾਰੇ ਟਰੈਕਟਰ ਇੱਕ ਵੀਡੀਓ 'ਚ ਆਉਂਦੇ ਵੀ ਨਹੀਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਯਾਨੀ 20 ਤੋਂ 30 35 ਦੇ ਵਿੱਚ ਟਰੈਕਟਰ ਹੁੰਦੇ ਆ ਆਪਣੇ ਕੋਲੇ, ਵਿੱਚੋਂ ਕੋਈ ਬੇਘਾਟ ਵੀ ਜਾਂਦੇ ਆ, 20 ਤੋਂ ਵੱਧ ਹੁੰਦੇ, 35 ਤੋਂ ਘੱਟ ਜਾਂਦੇ ਕੋਈ ਦੋ ਚਾਰ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਤੁਸੀਂ ਸ਼ੋਰੂਮ ਵੀ ਖੋਲ ਲਿਆ ਨਾ?
ਹਾਂਜੀ ਹਾਂਜੀ, Talwandi Sabho ਰਵੀਦਾਸ ਚੌਂਕ 'ਚ, ਉੱਥੇ ਟਰੈਕਟਰ ਮਿਲ ਜਾਂਦੇ ਆਪਣੇ ਸਭ ਜ਼ਿਆਦੇ।
ਹਾਂਜੀ। ਠੀਕ ਹੈ ਜੀ।
ਵੀ ਗਾਹਕ ਨੂੰ ਆਉਣ ਦੀ ਦਿੱਕਤ ਨਹੀਂ ਲੱਗਦੀ। ਪਹਿਲਾਂ ਤਲਵੰਡੀ ਮਲਕਾਣੇ ਪਿੰਡ ਪਹੁੰਚਣ 'ਚ ਦਿੱਕਤ ਲੱਗਦੀ ਸੀ, ਹੁਣ ਉੱਥੇ ਹੀ ਪਹੁੰਚ, ਮੰਨ ਲਾ ਗਾਹਕ ਨੂੰ ਆਉਣ ਕਰਨ ਦੀ ਦਿੱਕਤ ਨਹੀਂ, ਤਲਵੰਡੀ ਆਓ, ਟਰੈਕਟਰਾਂ ਦੀ ਮੰਡੀ ਵਾਲਾ ਚੌਂਕ ਆ ਰਵੀਦਾਸ ਚੌਂਕ, ਨੇੜੇ ਥਾਣਾ, ਇੱਕ ਰੋਡ ਜਾਂਦਾ ਮੌੜ ਨੂੰ, ਇੱਕ ਜਾਂਦਾ ਰੋੜੀ ਸਰਦੂਲਗੜ੍ਹ ਨੂੰ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉੱਥੇ ਆਪਣਾ ਪੰਜਾਬ tractor sale purchase ਦੇ ਨਾਂ ਤੇ ਸ਼ੋਰੂਮ ਆ, ਉੱਥੇ ਆਓ, ਆਪਾਂ ਡੇਲੀ ਉੱਥੇ ਹੀ ਹੁੰਨੇ ਆ।
ਠੀਕ ਹੈ ਜੀ।
ਉੱਥੇ ਡੇਲੀ 35 ਤੋਂ 40 ਟਰੈਕਟਰ ਮਿਲ ਸਕਦੇ ਆ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਜਿਹੜੇ ਹੁਣ ਟਰੈਕਟਰਾਂ ਦੀ ਆਪਾਂ ਗੱਲ ਕਰਾਂਗੇ ਨਿੱਕੇ, ਤੁਹਾਡੇ ਕੋਲੇ ਪੰਜਾਬ ਨੰਬਰ ਜ਼ਿਆਦਾਤਰ ਕਿ ਨਾ ਹਰਿਆਣਾ ਨੰਬਰ?
ਹਾਂਜੀ ਹਾਂਜੀ, ਪੰਜਾਬ ਵੀ ਹੁੰਦੇ ਆਪਣੇ ਕੋਲੇ ਜ਼ਿਆਦਾ, ਥੋੜਾ ਜਿਹਾ ਹਰਿਆਣਾ ਵੀ, ਸਾਡੇ ਇੱਥੇ ਨੇੜੇ ਨਾ ਹਰਿਆਣਾ ਹੀ ਰਹਿ ਜਾਂਦਾ, ਨਾਲ 5-6 ਕਿਲੋਮੀਟਰ ਦੀ ਆਪਣੇ ਪਿੰਡੋਂ ਹਰਿਆਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਅਸੀਂ ਲੋਕਲ ਨੰਬਰ ਲੈ ਖੁਸ਼ ਆ ਆਪਦੀ ਜਾਣ ਪਛਾਣ ਚੋਂ।
ਠੀਕ ਹੈ, ਲੋਕਲ ਨੰਬਰ।
ਹਾਂਜੀ ਹਾਂਜੀ, ਦੂਰ ਫਿਰ ਕਾਗਜ਼ ਪੱਤਰ ਦਾ ਨਹੀਂ ਕੋਈ ਸੈਟਿੰਗ ਬਹਿੰਦੀ।
ਠੀਕ ਹੈ। ਠੀਕ ਹੈ ਜੀ।
ਜਿਹੜਾ ਕੋਈ ਆਪਾਂ ਤੋਂ ਟਰੈਕਟਰ ਲਊ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆਪਣੀ ਹੋਊ।
ਠੀਕ ਹੈ ਜੀ।
ਟਰੈਕਟਰ ਬੰਦਾ ਆਪਦਾ ਵਧੀਆ ਬਾਹ ਕੇ ਤਸੱਲੀ ਨਾਲ, ਜਿਵੇਂ ਪੂਰਾ ਸ਼ੌਂਕ ਨਾਲ ਪਸੰਦ ਕਰਕੇ ਲਿਜਾਵੇ।
ਠੀਕ ਹੈ ਜੀ।
ਦੋ ਚਾਰ ਬੰਦੇ ਆ ਕੇ, ਦੋ ਚਾਰ ਬੰਦੇ ਦੀ ਸਹਿਮਤੀ ਨਾਲ ਵਧੀਆ ਖੁੱਲੇ ਟਾਈਮ 'ਚ ਨਿਰਖ ਪਰਖ ਕੇ, ਬਿਨ ਮੰਡੀ ਤੋਂ ਵੀ ਖੁੱਲਾ ਟਾਈਮ ਲੈ ਕੇ ਆਵੇ ਬੰਦਾ, ਚੈੱਕ ਕਰਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਆਪਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆਪਣੀ ਹੋਊ, NOC ਆਪਾਂ ਲੈ ਕੇ ਦੇਵਾਂਗੇ ਹਰੇਕ ਟਰੈਕਟਰ ਦੀ, ਜਿਹੜਾ ਕੋਈ ਹਰਿਆਣਾ ਨੰਬਰ ਆ।
ਹਾਂਜੀ। ਠੀਕ ਹੈ ਜੀ। ਜਿਹੜਾ ਹਰਿਆਣਾ ਨੰਬਰ ਹੈ ਉਹਦੀ NOC ਮਿਲ ਜੂਗੀ।
ਹਾਂਜੀ ਹਾਂਜੀ, ਹਾਂ, ਬੀਮਾ ਖਰੀਦਦਾਰ ਦਾ ਹੁੰਦਾ।
ਠੀਕ ਹੈ ਜੀ।
ਉਹ ਕਈ ਵਾਰ ਆਪਾਂ ਇਹ ਵੀ ਹੁੰਦਾ ਵੀ ਗੱਲ ਦੱਸਣੀ ਭੁੱਲ ਜਾਂਦੇ ਆ, ਵੀ ਉਹ ਕਹੀਏ ਨਾ ਕਹੀਏ ਸੌਦੇ ਵੇਲੇ, ਬੀਮਾ ਖਰੀਦਦਾਰ ਦਾ, NOC ਆਪਣੀ।
ਠੀਕ ਹੈ ਜੀ। ਠੀਕ ਹੈ।
ਇਹ ਵੀ ਨਹੀਂ ਜੇ ਆਪਾਂ ਵੀ ਕਿਹਾ ਨਹੀਂ NOC ਦੀ ਗੱਲ ਨਹੀਂ ਕਰੀ ਵੀ ਲੈ ਕੇ ਨਹੀਂ ਦਿੰਦਾ, NOC ਲੈ ਕੇ ਹੀ ਦੇਣੀ ਆਪਾਂ।
ਠੀਕ ਹੈ ਜੀ।
ਹਾਂਜੀ, ਫੇਰ ਉਹਦੇ ਨਾਂ ਕਰਾਈ ਤੇ ਉਨਾ ਹੀ ਪੈਸੇ ਲੱਗਦੇ ਆ ਵੀਰੇ।
ਹੁਣ ਆਪਾਂ ਠੀਕ ਹੈ ਜੀ।
ਪੰਜਾਬ ਹਰਿਆਣਾ ਇਹਦਾ ਟਰੈਕਟਰ ਤੇ ਕੋਈ ਟੈਕਸ ਨਹੀਂ, ਕੋਈ 5-400 ਫਾਲਤੂ ਹੁੰਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
1355 ਰੁਪਏ ਫੀਸ ਕੱਟੀ ਦੀ ਹੈ ਸਰਕਾਰੀ ਰਸੀਦ ਇਹਦੀ, ਕਿਤੋਂ ਦਾ ਮਰਜ਼ੀ ਨੰਬਰ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਹੁਣ ਆਪਾਂ ਸੋਨਾਲੀਕਾ ਤੋਂ ਸਟਾਰਟ ਕਰਦੇ ਹਾਂ 50 ਦੇ ਤੋਂ।
ਹਾਂਜੀ, DI 50 ਵੀਰੇ, ਇਹ 2020 ਮਾਡਲ ਆ, ਟਾਇਰ ਟੂਰ ਇਹਦੇ ਸਾਰਾ ਕੁਝ ਨਾਲ ਦਾ।
ਠੀਕ ਹੈ ਜੀ। ਠੀਕ ਹੈ ਜੀ। ਟਾਇਰ ਟੂਰ ਨਾਲ ਦੇ ਨੇ।
ਹਾਂ, ਇਹ 5-700 ਘੰਟਾ ਚੱਲਿਆ ਟਰੈਕਟਰ ਆ।
5-700 ਹੀ, 5-700 ਘੰਟਾ ਚੱਲਿਆ ਹੋਇਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ,
ਤੇ ਗੁੱਡੀਅਰ ਦੇ ਟਾਇਰ ਨੇ।
90 95 ਪੈਸੇ ਟਾਇਰ ਮੰਨ ਕੇ ਆਓ।
ਹਾਂਜੀ।
ਚਾਰ ਚੁਫੇਰੇ ਗੇੜਾ ਦੇ ਦੇ ਆ, ਫੱਟੀ ਫੁੱਟੀ ਦਿਖਾ ਵੀਰੇ ਇਹਦੀ ਉਵੇਂ ਬਾਈਕ ਮਾੜਾ ਜਿਹਾ ਰੰਗ ਜਿਹਾ ਊਂ ਲਿਆ ਵੀ ਘਾਸੇ ਨਾ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਚੈੱਕ।
ਟਾਪ ਲਿੰਕ ਇਹਦੀ ਜਮਾ ਨਵੀਂ ਮਿਲੂ ਰੀਜਨਲ ਨਾਲ ਦੀ, ਜਿਹੋ ਜਿਹਾ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
5-700 ਘੰਟਾ ਚੱਲਿਆ ਇਹ ਟਰੈਕਟਰ ਦੇ ਬਾਅਦ ਇਕੱਲੇ ਹਾਰ ਦੀ ਘਾਟ ਆ। ਜਦੋਂ ਕੋਈ ਬੰਦਾ ਲੈ ਗਿਆ ਇਹਨੂੰ ਇਹ ਨਹੀਂ ਕਹਿ ਸਕਦਾ ਘਰੇ ਜਾ ਕੇ ਵੀ ਤੁਸੀਂ 20 ਮਾਡਲ ਲਿਆਏ ਹੋ, ਐਡਾ ਜਾ ਕੇ ਸਮਾਈ ਚੱਲਿਆ ਹੋਇਆ।
ਠੀਕ ਹੈ ਜੀ। ਯਾਨੀ ਕਿ ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈ।
ਹਾਂ ਆ ਓਕੇ ਆਕੇ ਵਾਲੇ ਰਿੰਬਾਂ ਦੇ ਨਟ ਨੋਟ ਦਿਖਾ ਵੀਰੇ, ਹਜੇ ਕਿਤੇ ਚਾਬੀ ਪਾਨਾ ਜਾਂ ਝਰੀਟ ਪੈਰਦਾਨ ਦਿਖਾ ਦਿਓ, ਬਾਲੇ ਜ਼ਿਆਦੇ ਸਮਾਈ ਚੱਲਿਆ ਹੋਇਆ ਟਰੈਕਟਰ।
ਠੀਕ ਹੈ ਜੀ। ਚਾਬੀ ਪਾਨਾ ਲੱਗਿਆ ਨਹੀਂ ਕਿਤੇ ਵੀ। ਠੀਕ ਹੈ ਜੀ, ਪੂਰੇ। ਠੀਕ ਹੈ ਜੀ।
ਹਾਂਜੀ, 2020 ਮਾਡਲ ਆ।
ਤੇ ਮਾਡਲ ਇਹ 20 ਆ ਗਿਆ। ਤੇ ਜੇ ਰੇਟ ਦੀ ਗੱਲ ਕਰੀਏ ਨਿੱਕੇ,
ਇਹਦੀ ਰੇਟ ਆ ਜੀ 5,35,000 ਰੁਪਈਆ।
5,35,000 ਇਹ ਤਾਂ ਡਿਮਾਂਡ ਹੈ ਤੇਰੀ ਮੌਕੇ ਦਾ।
ਹਾਂਜੀ ਹਾਂਜੀ, ਇਹ ਟਰੈਕਟਰ ਆਪਾਂ ਦੇ ਦਾਂਗੇ ਵੀਰੇ 5,05,000 ਦਾ, ਜੈਸ ਨੋ ਦਾ ਰੇਟ ਹੀ ਆ।
5,05,000 ਦਾ ਜੈਸ ਨੋ ਹੀ ਹੋਊਗੀ।
ਹਾਂਜੀ ਹਾਂਜੀ ਹਾਂਜੀ। ਤੇ ਪਰ ਟਰੈਕਟਰ ਨੂੰ ਨਹੀਂ ਕੋਈ ਬਾਈ ਐਂ ਆ ਕੇ ਕਹਿ ਸਕਦਾ ਵੀ ਆਪਾਂ 19 ਕਿਹਾ ਤਾਂ 21 ਨਿਕਲੂ, 21 ਤੋਂ 19 ਨਹੀਂ ਹੁੰਦੀ ਆਪਣੀ ਜਿਹੜੀ ਗੱਲ ਦੱਸੀ ਆ, ਵੀ ਕਿਸੇ ਪਾਸੋਂ ਕੋਈ ਲਾਂਭੇ ਵਾਲੀ ਗੱਲ ਨਹੀਂ।
ਠੀਕ। ਹਾਂਜੀ। ਠੀਕ ਹੈ, ਠੀਕ ਹੈ ਜੀ। ਲਾਂਬੇ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ, ਟਾਇਰ ਟੂਰ ਨਾਲ ਦੇ।
ਠੀਕ ਹੈ ਜੀ। ਮੂਹਰੇ ਆ ਗਿਆ ਅਰਜਨ 605, ਇਹਦੇ ਬਾਰੇ ਦੱਸੀ ਬਾਈ।
ਅੱਗੇ ਆ ਗਿਆ ਜੀ 2, ਹਾਂ ਅਰਜਨ ਨੋਵੋ 2020 ਮਾਡਲ ਆ।
ਠੀਕ ਹੈ ਜੀ,
ਟਾਇਰ ਟੂਰ ਇਹਦੇ ਵੀ ਨਾਲ ਦੇ ਆ ਸਾਰੇ।
ਠੀਕ ਹੈ ਜੀ। ਕਿੰਨੇ?
ਟਰੈਕਟਰ ਇਹ ਵੀ ਐ ਸ਼ੌਂਕ ਨਾਲ ਦਿਖਾ ਦੇ ਰੀਝ ਜੀ ਨਾ,
ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਬਾਈ, ਖੁੱਲੇ ਪਲੇਟਫਾਰਮ ਦਾ
ਸਾਰਾ ਰੀਜਨਲ, ਕਿਤੇ ਕਲਮ ਨਹੀਂ, ਕੱਲੇ ਬੰਪਰ ਦੇ ਸਟਿੱਕਰ ਦੁਬਾਰੇ ਲੱਗੇ ਹੋਏ ਆ, ਮੂਹਰੋਂ ਮੂਹਰੋਂ ਬੰਪਰ ਉਹ ਹੋ ਗਏ ਤੇ ਨਹੀਂ ਕਿਸੇ ਪਾਸੇ ਨਾ ਕਲਮ ਨਾ ਕੋਈ ਹੋਰ ਕਿਸੇ ਕੋਈ ਦਿੱਕਤ ਨਹੀਂ ਜਾਂ ਚਾਬੀ ਲੱਗੀ ਹੋਵੇ, ਡੰਡਾ ਫੱਟੀ ਛਤਰੀ ਸਮਾਨ ਸਾਰਾ ਨਾਲ ਦਾ ਬਿਲਕੁਲ ਆ, ਗੁੱਲੇ ਗਾਲੇ ਨਾਲ ਦੇ ਆ ਸਾਰਾ ਸਮਾਨ।
ਕਿਤੇ ਵੀ। ਠੀਕ ਹੈ ਜੀ। ਚਾਬੀ ਲੱਗੀ ਹੋਵੇ। ਠੀਕ ਹੈ ਜੀ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ।
85 ਪੈਸੇ ਟਾਇਰ ਆ ਇਹਦੇ ਨਾਲ ਦੇ, 80 ਤੋਂ 85 ਪੈਸੇ।
85 ਪੈਸੇ। ਠੀਕ ਹੈ ਜੀ। ਤੇ ਚੱਲਿਆ ਕਿੰਨੇ ਕੁ ਘੰਟੇ ਹੋਣਾ ਇਹ?
ਇਹ ਚੱਲਿਆ ਆਪਾਂ ਚੈੱਕ ਕਰਕੇ ਦੱਸ ਦਿੰਦੇ ਆ ਬਾਈ, ਇਹ ਚੱਲਿਆ ਜੀ 1426 ਘੰਟੇ।
1426 ਘੰਟੇ ਮਿੱਤਰੋ ਇਹ ਚੱਲਿਆ ਹੋਇਆ ਰੇ ਨਾਲ।
ਹਾਂਜੀ, ਰੀਜਨਲ ਵੀਰੇ।
ਠੀਕ ਹੈ।
ਹਾਂਜੀ
ਤੇ ਜਿੰਨਾ ਇਹ ਉੱਤੋਂ ਚਮਕੀ ਜਾਂਦਾ ਇੰਜਨ ਗੇਅਰ ਦਾ।
ਬਾਈ, ਤੂੰ ਮੇਰੀ ਗੱਲ ਸੁਣ, ਇਹਨੂੰ ਧਿਆਨ ਨਾਲ ਵਿਖਾ ਟਰੈਕਟਰ ਤੋਂ, ਕਿਸੇ ਪਾਸੇ ਇਹ ਲਾਂਭੇ ਵਾਲੀ ਗੱਲ ਨਹੀਂ ਵਿਖਾ।
ਹਾਂਜੀ। ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਵਿੱਚੋਂ ਵਿੱਚੋਂ ਤੁਸੀਂ ਦੇਖ ਸਕਦੇ ਹੋ, ਉਹਨਾਂ ਵੀ ਅੰਦਰੋਂ ਵੀ ਉਹਨਾਂ ਚੰਗਾ।
ਮਾਡਲ ਹੀ ਵੱਲ ਆਪਣੇ ਕੋਲੇ ਨੀਵੇਂ ਆ ਕਹਿਣ ਨੂੰ, ਟਰੈਕਟਰ ਜਮਾ ਨਵੇਂ ਨਹੀਂ ਰੀਸ ਕਰਦੇ ਇਹਨਾਂ ਦੀ, ਕੰਡੀਸ਼ਨ ਸ਼ੋਰੂਮ ਹੀ ਆ ਸਾਰੀ।
ਹਾਂਜੀ। ਠੀਕ ਹੈ ਜੀ। ਤੇ ਸ਼ੋਰੂਮ ਕੰਡੀਸ਼ਨ ਹੈ ਮਿੱਤਰੋ।
ਹਾਂ,
ਤੇ ਇਹ ਮਾਡਲ ਕਿੰਨੇ ਆ ਗਿਆ ਸੀ?
2020 ਮਾਡਲ ਆ, 6,45,000 ਰੁਪਏ ਡਿਮਾਂਡ ਹੈ ਇਹਦੀ।
20 ਮਾਡਲ ਦਾ ਰੇਟ। ਹਾਂਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ 6,20,000 ਦਾ ਟਰੈਕਟਰ ਦੇ ਦਾਂਗੇ।
6,20,000 ਦੀ ਮਾੜਾ ਮੋਟਾ ਹੈਗੀ ਆ ਗੁੰਜਾਇਸ਼ ਕਣਾ ਮੈਂ ਕਹਿ ਦਿਆਂ,
ਹਾਂਜੀ, ਕੋਈ ਮਾਨਤਾ ਨਾ ਆਪਾਂ ਕਰ ਦਾਂਗੇ, ਮਾਨਤਾ ਨਾ ਪਾਏ ਬੰਦੇ ਨੂੰ ਮੁੜਨ ਨਹੀਂ ਦਿੰਦੇ।
ਮੈਂ ਕਹਿ ਦਿਆਂ।
ਕਹਿ ਦੇ ਜਿਵੇਂ ਤੁਹਾਨੂੰ ਵਧੀਆ ਲੱਗਦਾ, ਬਾਕੀ ਤੂੰ ਚੱਲ ਕੇ ਆਇਆ ਬਾਈ, ਤੇਰੀ ਪੂਰੀ ਕਦਰ ਕਰ।
ਲਓ ਵੀ 6,20,000 ਦਾ ਤਾਂ ਨਿੱਕੇ ਨੇ ਕਿਹਾ, ਤੁਸੀਂ 6,16,000 ਦਾ ਟਰੈਕਟਰ ਲੈ ਜਿਓ।
ਹਾਂਜੀ ਹਾਂਜੀ,
ਠੀਕ ਹੈ। ਤੇ ਮੂਹਰੇ ਆ ਗਿਆ 855 ਟਮਾਟਰੀ 4 ਸਟਾਰ ਰਿਵਰਸ PTO।
ਹਾਂ 2015 ਮਾਡਲ ਆ ਵੀਰੇ ਇਹ।
ਦੱਸੀ ਬਾਈ, 2015 ਮਾਡਲ ਆ ਗਿਆ।
ਟਾਇਰ ਇਹਦੇ ਜਮਾਂ ਨਵੇਂ ਆ ਪਿਛਲੇ,
ਟਾਇਰ ਤਕਰੀਬਨ ਪਿਛਲੇ ਰੁਪਈਆ ਪਏ ਨੇ।
ਅਗਲੇ ਟਾਇਰ 90 ਪਏ, ਪਰ ਥੋੜਾ ਟਰੈਕਟਰ ਨਾ ਤੂੰ ਐ ਰੀਝ ਜੀ ਨਾ ਦਿਖਾ ਦੇ।
ਠੀਕ ਹੈ ਜੀ। ਟਰੈਕਟਰ ਚੰਗਾ ਹੈ।
ਆਹ ਪਲੇਟਾਂ ਪਲੂਟਾਂ ਉਵੇਂ, ਆਹ ਰਿੰਬਾਂ ਵਾਲੇ ਨਟ ਦਿਖਾ ਦੇ, ਫਿਰ ਇੱਥੋਂ ਆਹ ਪਾਈਪਾਂ ਪੂਪਾਂ ਜਮਾਂ ਐ।
ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਟਰੈਕਟਰ ਚੈੱਕ। ਠੀਕ ਹੈ ਜੀ।
ਸਾਰਾ ਜਾਨੀ ਕਿ ਮੜਿਆ ਪਿਆ ਟਰੈਕਟਰ।
ਜਮਾ ਏ, 2020 22 ਮਾਡਲ ਨਾਲ ਦਾ ਟਰੈਕਟਰ ਆ।
ਠੀਕ, ਦੇਖ ਸਕਦੇ ਹੋ ਬਾਈ ਤੁਸੀਂ, ਟਰੈਕਟਰ ਚੰਗਾ ਹੈ।
ਹਾਂ, ਆ ਢੋਲੀ ਢਾਲੀ ਟੈਂਕੀ ਨੂੰ ਆ ਨਿਕਲ ਨੂਕਲ ਉਵੇਂ ਪਿਆ ਸਾਰਾ।
ਠੀਕ ਹੈ ਜੀ।
ਆ ਟਾਇਰ ਟੂ ਕਵਰ ਹੋਰ ਹਜੇ ਕੱਪੜਾ ਨਹੀਂ ਮਾਰਿਆ ਆਪਾਂ।
ਠੀਕ, ਹਾਂਜੀ, ਤੇ
ਸਾਰਾ ਜਮਾ ਏ, ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ। ਪਿੱਛੋਂ ਵੀ ਵਿਖਾ ਦੇ,
ਠੀਕ ਹੈ ਜੀ। ਲਾਂਬੇ ਵਾਲੀ ਗੱਲ ਨਹੀਂ, ਬਾਈ ਕਹਿੰਦਾ ਪਿੱਛੋਂ ਵੀ ਦਿਖਾ ਦੇ ਤੇ ਬਾਕੀ।
ਰਿੰਬਾਂ ਦੇ ਨਟ ਨੁੱਟ ਦਿਖਾ ਦੇ।
ਠੀਕ ਹੈ ਜੀ, ਚੰਗਾ ਟਰੈਕਟਰ ਹੈ।
ਚੰਗਾ ਟਰੈਕਟਰ ਆ, ਇਹਦੇ ਕੱਲੇ ਸ਼ੀਸ਼ੀ ਨਾ ਕਿਸੇ ਨੇ ਇੱਥੇ ਮਾਰਿਆ ਹੋਇਆ, ਇੰਨਾ ਕੁ ਥਾਂ ਲਿੰਕਾਂ ਤੇ ਕਈ ਤੇ।
ਠੀਕ ਹੈ ਜੀ।
ਇਹ ਆਪਾਂ ਕਹਿੰਦੇ ਆ ਮੰਨ ਲਾ ਮਗਰੋਂ ਗੱਲ ਦੇਣੀ ਆ ਜਾਂਦੀ।
ਹਾਂਜੀ, ਠੀਕ ਹੈ।
ਹੁੱਕ ਅੱਕ ਵਿਖਾ ਦੇ ਵੀਰੇ।
ਹੁੱਕ ਹੱਕ ਬਾਈ ਨਾਲ ਦੀ ਹੈ।
ਹਾਂ ਹਾਂ, ਕਿਸੇ ਪਾਸੋਂ ਮਗਰਿਆੜ ਮਰੂੜ ਦਿਖਾ ਦੇ, ਡਿਸਟ੍ਰੀਬਿਊਟਰ ਸਾਰਾ ਨਾਲ ਟੌਪ ਮਾਡਲ ਆ।
ਠੀਕ ਹੈ, ਨਾਲ ਦੀ ਹੁੱਕ ਹੈ। ਕਿਤੋਂ
ਰਿੰਬ ਰੁੰਬ ਤੇ ਰਿੰਬਾਂ ਦੇ ਨਟ ਦਿਖਾ ਦੇ।
ਟੌਪ ਮਾਡਲ ਆ ਗਿਆ। ਠੀਕ ਹੈ ਜੀ। ਤੇ ਮਾਡਲ ਇਹ ਕਿੰਨੇ ਆ ਗਿਆ?
ਇਧਰੋਂ ਕੱਲੇ ਸੈਲਫ ਤੇ ਵੱਜਿਆ ਪਿਆ ਕਿਸੇ ਨੇ, ਬਫਾਰੇ ਵਾਲਾ ਵੱਜਿਆ ਪਿਆ।
ਠੀਕ ਹੈ ਜੀ।
ਠੀਕ ਆ, ਜਿਵੇਂ ਸ਼ੀਸ਼ੀ ਨਹੀਂ ਰਹੀ ਨਾ ਰੰਗ ਵਾਲੀ।
ਹਾਂਜੀ ਹਾਂਜੀ ਹਾਂਜੀ
ਹੋਰ ਕਿਤੇ ਟਰੈਕਟਰ ਦੇ ਲਿਫਟ ਪੰਪ ਵਿਖਾ ਦਿਓ, ਹਿੱਸਾ ਦਿਖਾ ਦਿਓ, ਬਾਡੀ ਦਿਖਾ ਦਿਓ।
ਹਾਂਜੀ, ਠੀਕ ਹੈ ਜੀ।
ਟਰੈਕਟਰ 2015 ਬਾਈ ਜਮਾ ਤੋਂ ਆਰ ਰੀਜਨਲ ਵਾਲਾ ਕੋਕਾ ਪੀਸ ਟਰੈਕਟਰ ਆ।
ਹੋਰ ਕਿਤੇ ਨਹੀਂ ਵੱਜਿਆ? ਹਾਂ, ਠੀਕ ਹੈ। ਕਿੰਨੇ ਮਾਡਲ ਆ ਗਿਆ?
ਡਿਮਾਂਡ ਇਹਦੀ 2015 ਮਾਡਲ ਆ, ਡਿਮਾਂਡ ਇਹਦੀ 5.25 ਲੱਖ ਰੁਪਈਆ।
ਤੇ ਦੇਣਾ ਕਿੰਨੇ ਦਾ?
ਸਮਾਨ ਇਹਦੇ ਨਾਲ ਸਾਰਾ ਆਲ ਓਵਰ, ਡੰਡਾ ਫੱਟੀ ਛਤਰੀ। ਇਹ 5 ਲੱਖ ਦਾ ਟਰੈਕਟਰ ਦੇਣਾ ਜੀ, ਜੇ ਕੋਈ ਤੇਰੀ ਵੀਡੀਓ ਵੇਖ ਕੇ ਆਉਂਦਾ ਆਪਾਂ 5 ਲੱਖ ਦਾ ਦੇ ਦਾਂਗੇ ਵੀਰੇ, ਪੂਰੇ 5 ਲੱਖ ਦਾ ਟਰੈਕਟਰ ਦੇ।
ਪੂਰੇ ਦਾ? ਪੂਰੇ 5 ਲੱਖ ਦਾ ਇਹ ਟਰੈਕਟਰ ਮਿੱਤਰੋ ਬਣੂਗਾ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ 855 FI reverse PTO 4 ਸਟਾਰ।
ਇਹ 2017 ਮਾਡਲ ਆ।
ਠੀਕ ਹੈ ਜੀ।
ਇਹ ਅੱਡ ਤੇਲ ਵਾਲਾ ਟਰੈਕਟਰ ਹੁੰਦਾ ਪਾਵਰ ਸਟੀਅਰਿੰਗ ਦਾ।
ਠੀਕ ਹੈ ਜੀ, ਅੱਡ ਤੇਲ ਵਾਲਾ।
ਟਾਇਰ ਇਹਦੇ ਮੂਹਰਲੇ ਹੈਗੇ ਨਵੇਂ ਵਰਗੇ, ਪਿਛਲੇ ਸ਼ੌਂਕ ਨਾਲ 15 9 28 ਦੇ ਪਵਾਏ ਆ, 90 ਪੈਸੇ ਪੋਲੋ ਗੋਲਡ ਦੇ ਹੈਗੇ ਨੇ, 15 ਵਾਲੇ ਪਵਾਏ ਆ ਨਵੇਂ।
ਠੀਕ ਹੈ ਜੀ। 90 ਪੈਸੇ। ਠੀਕ ਹੈ ਜੀ। ਠੀਕ ਹੈ ਜੀ। ਕਾਪੀ ਕਾਗਜ਼ਾਂ ਦੇ ਵੀ ਚੰਗੇ ਹੁੰਦੇ ਟਰੈਕਟਰ।
ਬਾਈ ਆਪਣੀ ਜ਼ਿੰਮੇਵਾਰੀ ਹੋਊ ਕਾਪੀ ਕਾਗਜ਼ ਦੀ, ਅਗਲੇ ਦੇ ਨਾਂ ਹੋਣ ਤੱਕ ਦੀ ਗਾਰੰਟੀ ਆ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਬਾਈ ਨਿੱਕਾ ਕਹਿੰਦਾ ਨਾ ਹੋਣ ਤੱਕ ਦੀ ਫੁੱਲ ਗਾਰੰਟੀ ਹੈ।
2017 ਮਾਡਲ ਆ, ਇਹਦੀ ਡਿਮਾਂਡ ਆ 5,75,000 ਰੁਪਈਆ।
ਠੀਕ ਹੈ ਜੀ। ਹਾਂਜੀ।
ਇਹ ਟਰੈਕਟਰ 5.5 ਦਾ ਦੇਣਾ ਸੀ ਬਾਈ, ਆਪਾਂ 5,40,000 ਦਾ ਟਰੈਕਟਰ ਦੇ ਦਾਂਗੇ ਬਸ। ਇੱਕੋ ਹੀ ਗੱਲ ਆ।
5,40,000 ਦਾ।
ਹਾਂ, ਇੱਕੋ ਹੀ ਗੱਲ ਵਾ, ਜੈਸ ਨੋ ਦਾ ਰੇਟ।
ਇੱਕੋ ਹੀ ਗੱਲ ਹੈ, ਇੱਕੋ ਹੀ ਗੱਲਬਾਤ ਹੈ ਬਾਈ। 5,40,000 ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ।
ਹਾਂ, ਜੇ ਬਾਈ ਆਪਾਂ ਬਾਹਲਾ ਫਰਕ ਰੱਖਦੇ ਆ ਵੀ 5 ਤੋਂ 65 ਦਾ ਦੇਊ ਐਂ ਕਰੂੰ ਮੈਂ ਜਾਂ 5.60 ਦਾ, ਫਿਰ ਗਾਹਕ ਮੰਨ ਚੱਲ ਕੇ ਆਉਂਦਾ, ਇੱਥੇ ਮੱਥਾ ਮਾਰਨਾ ਪੈਂਦਾ ਵੀਰੇ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਠੀਕ ਆ ਨਾ? ਮੰਨ ਲਓ ਤੇ ਆਪਾਂ ਜਾਇਜ਼ ਜੇ ਜੈਨੂਅਨ ਜੇ ਰੇਟ ਉਹੀ ਪੂਰੇ ਡਿਸਕਾਊਂਟ ਕਰਕੇ ਦੱਸੇ ਆ, ਜਿਹੜੀ ਚੀਜ਼ ਤੁਹਾਨੂੰ ਦੱਸਤੀ ਉਹ 'ਚ ਫਰਕ ਨਹੀਂ ਆਉਂਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਮੂਹਰੇ ਆ ਗਿਆ ਸਵਰਾਜ 744 FI 4 star.
2016 model ਆ ਇਹ ਟਰੈਕਟਰ, ਇਹ ਦਿਖਾ ਦੇ ਪਰ ਕਹਿਣ ਨੂੰ 16 ਮਾਡਲ ਆ ਵੀਰੇ ਟਰੈਕਟਰ, ਇਹ ਮੰਨ ਲਾ 22 23 ਮਾਡਲ ਵਰਗਾ, ਅੱਡ ਤੇਲ ਵਾਲਾ ਟਰੈਕਟਰ ਹੁੰਦਾ ਇਹ, ਪਾਵਰ ਸਟੀਅਰਿੰਗ ਦਾ ਤੇਲ ਅੱਡ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਹਾਂਜੀ, 22 23 ਮਾਡਲ ਵਰਗਾ। ਠੀਕ ਹੈ, ਠੀਕ ਹੈ ਜੀ।
ਇੱਥੋਂ ਪਾਈਪਾਂ ਪੂਪਾਂ ਵਿਖਾ ਇਹਦੀਆਂ ਆ, ਨਿਕਲਾ ਨੂੰ ਕੋਲ ਉਵੇਂ ਪਿਆ ਜੇ ਆਹ ਵਾਲਾ।
ਠੀਕ ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਬਾਈ ਕਿਤੇ ਕਲਰ।
ਸ਼ੀਟ ਸ਼ੂਟ ਤੇ ਥੱਲੇ ਪੈਰਦਾਨ ਦਿਖਾ ਵੀਰੇ, ਬਾਲਾ ਘੱਟ ਚੱਲਿਆ ਟਰੈਕਟਰ।
ਕਿੰਨੇ ਕੁ ਘੰਟੇ ਚੱਲਿਆ ਹੋਣਾ?
ਇਹ ਚੱਲਿਆ ਵੀਰੇ 4100, 4100 ਕੁਛ ਘੰਟੇ ਚੱਲਿਆ।
ਹਾਂਜੀ, 4100 ਘੰਟਾ ਚੱਲਿਆ ਹੋਇਆ ਮਿੱਤਰੋ।
ਹਾਂ ਹਾਂ, ਬਾਕੀ ਮਾੜਾ ਜਿਹਾ ਇੱਕ ਵਾਰੀ ਹੋਰ ਦੇਖ ਲੈਂਦੇ ਆਪਾਂ।
ਟਰੈਕਟਰ ਚੈੱਕ ਕਰ ਸਕਦੇ ਹੋ।
4107 ਘੰਟੇ ਚੱਲਿਆ ਹੋਇਆ,
4107 ਘੰਟੇ।
ਕੋਈ ਛੇੜਛਾੜ ਨਹੀਂ ਇਹਦੇ ਨਾਲ ਬਾਈ, ਕੁਛ ਵੀ, ਸਾਰਾ ਓਰੀਜਨਲ ਆ ਇਹ, ਕਿਤੇ ਕੋਈ ਕਲਮ ਦਾ ਨਿਸ਼ਾਨ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ
ਰਿੰਬ ਰੁੰਬ ਵਿਖਾ ਦੇ ਪਿੱਛੋਂ ਟਰੈਕਟਰ, ਡੰਡਾ ਫੱਟੀ ਕਿੱਲੇ ਸਮਾਨ ਮਗਰਿਆੜ ਦਿਖਾ ਦੇ ਇਹਦੇ।
ਪੂਰਾ ਚੰਗਾ ਟਰੈਕਟਰ ਹੈ, ਮਗਰਿਆਟ ਮਗਰੂਟ ਨਾਲ ਦੇ ਨੇ ਬਾਈ ਜਮਾ ਬਿਲਕੁਲ।
ਹਾਂ, ਰਿੰਬਾਂ ਦੇ ਨਟ ਨੂਟ ਦਿਖਾ,
ਦੇਖ ਸਕਦੇ ਹੋ ਤੁਸੀਂ ਮਿੱਤਰੋ, ਟਰੈਕਟਰ ਚੰਗਾ ਹੈ, ਸ਼ੀਸ਼ੇ ਵਾਂਗੂ ਚਮਕਦਾ ਹੈ।
ਆਹ ਲਿਫਟ ਪਾਈਪਾਂ ਪੂਪਾਂ ਦਿਖਾ ਦੇ ਵੀਰੇ। ਆਹ ਹਜੇ ਪਾਲਸ਼ ਪੂਲਸ਼ ਉਵੇਂ ਨਾਲ ਦੀ ਪਈ ਹੈ ਟਰੈਕਟਰ ਦੇ।
ਠੀਕ ਹੈ ਜੀ। ਤੇ ਕਿੰਨੇ
23-24 ਮਾਡਲ ਦੀ ਕੰਡੀਸ਼ਨ ਆ, ਮਾਡਲ ਹੀ 2016।
ਤੇ ਰੇਟ
ਰੇਟ ਆ ਇਹਦਾ 4,75,000।
ਮੌਕੇ ਦਾ?
ਮੌਕੇ ਦਾ ਵੀਰੇ ਇਹ 480 ਦਾ ਮਨ ਸੀ, 75 ਦਾ ਦੇ ਦਾਂਗੇ ਆਪਾਂ।
475 ਦਾ, 4,75,000 ਦਾ ਮੌਕੇ ਤੇ ਇਹ ਟਰੈਕਟਰ ਮਿੱਤਰੋ ਬਣੂਗਾ।
ਹਾਂ ਹਾਂਜੀ ਹਾਂਜੀ।
ਟਰੈਕਟਰ ਚੈੱਕ ਕਰ ਸਕਦੇ। ਮੂਹਰੇ ਆ ਗਿਆ ਇੰਡੋ ਫਾਰਮਾ 3055।
ਅੱਗੇ ਆ ਗਿਆ ਆਪਣੇ ਕੋਲ ਇੰਡੋ ਫਾਰਮ। ਹਾਂ, 2023 ਮਾਡਲ ਆ ਇਹ।
ਠੀਕ ਹੈ ਬਾਈ,
ਇਹ 500-600 ਘੰਟਾ ਚੱਲਿਆ ਹੋਇਆ ਟਰੈਕਟਰ ਹੈ ਵੀਰੇ।
500-600 ਘੰਟਾ, ਟਾਇਰ ਤਾਂ ਰੁਪਏ ਪਏ ਨੇ ਹਨਾ।
ਹਾਂ, ਟੌਪ ਮਾਡਲ ਹੁੰਦਾ ਇਹ, ਸਾਈਡ ਗੇਅਰ। ਹਾਂ, ਸਾਈਡ ਗੇਅਰ ਆ ਇਹ, ਰਿਵਰਸ ਸਪੀਡ ਗੋ, ਤੇਲ ਬ੍ਰੇਕਾਂ, double distributor, double pump, power steering.
ਠੀਕ ਹੈ ਜੀ, ਠੀਕ ਹੈ ਜੀ।
ਪੈਸੇ ਥੋੜੇ ਆ, ਫੰਕਸ਼ਨ ਵਾਲੇ ਆ ਇਹ 'ਚ।
ਫੈਕਸਨ ਵਾਲੇ ਨੇ।
ਹਾਂ, ਤੇ ਆ ਮੋਹਰਾ ਮਾਰਾਂ ਦਿਖਾਈ,
ਠੀਕ ਹੈ, ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਉਵੇਂ।
ਉਵੇਂ ਹੀ ਲੱਗੀ ਪਈਆਂ ਨੇ ਪਰਚੀਆਂ ਚਿੱਟਾਂ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਬਿਲਕੁਲ
ਵਿਖਾ ਦੇ।
ਥੋੜਾ ਸਮਾਂ ਚੱਲਿਆ ਹੋਇਆ ਟਰੈਕਟਰ।
500-600 ਘੰਟੇ ਟਰੈਕਟਰ ਕੀ ਹੁੰਦਾ ਬਈ, ਇੱਕ ਰਮਾ ਹੀ ਹੁੰਦਾ ਟਰੈਕਟਰ, ਇੱਕ ਸਰਵਿਸ ਹੀ ਹੋਈ ਹੋਈ ਆ ਮੇਰੇ ਹਿਸਾਬ ਨਾਲ, ਇੱਕ ਜਾਂ ਦੋ ਇਹਦੀਆਂ।
ਹਾਂ ਜੀ, ਹਾਂ ਜੀ, ਹਾਂ, ਹਾਂਜੀ ਹਾਂਜੀ, ਠੀਕ ਹੈ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਹੁੱਕ ਅੱਖ ਨਾਲ ਦੀ ਬਾਈ, ਫੱਟੀ ਦੇਖ ਸਕਦੇ ਹੋ ਤੁਸੀਂ।
ਆ ਹੁੱਕ ਹੱਕ ਦਿਖਾ ਦਿਓ, ਹੁੱਕ ਹੱਕ ਦਿਖਾਈ।
ਤੇ ਇਹਦਾ ਫਿਰ ਕੀ ਪ੍ਰਾਈਸ ਰੇਟ ਰੱਖ ਰੱਖਿਆ, ਕਿੰਨੇ ਮਾਡਲ ਹੈ?
ਇਹਦੀ ਡਿਮਾਂਡ ਆ 4,85,000 ਰੁਪਈਆ,
4,85,000 ਡਿਮਾਂਡ ਹੈ, 2023 ਮਾਡਲ।
2023 ਮਾਡਲ ਆ ਇਹ।
ਤੇ ਮੌਕੇ ਤੇ
ਮੌਕੇ ਤੇ ਟਰੈਕਟਰ ਇਹ ਦੇ ਦਾਂਗੇ ਇੱਕੋ ਹੀ 4,60,000 ਦਾ।
4,60,000 ਦਾ ਮਿੱਤਰੋ ਮੌਕੇ ਤੇ ਬਣੂ।
ਕੋਈ ਜੇ ਕੋਈ ਤੇਰੀ ਵੀਡੀਓ ਵੇਖ ਕੇ ਆਉਂਦਾ, ਕੋਈ ਹੋਰ ਵੀ ਮਾਨਤਾਨ ਕਰ ਦਾਂਗੇ 2-4 ਹਜ਼ਾਰ ਦਾ।
ਹੋਰ ਵੀ ਮਾਨਤਾਨ ਹੋ ਜੂ, ਹੋਰ ਵੀ ਮਾਨਤਾਨ ਹੋ ਜੂ।
ਹਾਂ,
ਤੇ ਨਿੱਕੇ ਮੋਬਾਈਲ ਨੰਬਰ ਕਿੰਨਾ ਬਾਈ?
ਆਪਣਾ 99149 ਜੀ 23993, ਪਿੰਡ ਮੇਰਾ ਮਲਕਾਨਾ। ਟਰੈਕਟਰ ਆਪਣੇ Talwandi Sabo, ਤਖਤ ਸ੍ਰੀ ਦਮਦਮਾ ਸਾਹਿਬ, Talwandi Sabo ਰਵੀਦਾਸ ਚੌਂਕ 'ਚ, ਉੱਥੇ ਮਿਲ ਜਾਣਗੇ ਆਪਾਂ ਨੂੰ, ਜਦੋਂ ਮਰਜ਼ੀ ਆਓ। 24 ਘੰਟੇ ਮੰਨ ਲਾ ਉੱਥੇ ਹੀ ਹੁੰਦਾ ਆਪਣਾ ਇੱਕ ਬੰਦਾ, ਮੈਂ ਨਾ ਹੂੰ ਤਾਂ ਇੱਕ ਬਾਈ ਆਪਣਾ ਹੋਰ ਆ ਭੋਲਾ ਦੇਸੂ ਮਲਕਾਨੇ ਵਾਲਾ, ਉਹਦਾ ਨੰਬਰ ਆ 93066 66599।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਇੱਕ ਨੰਬਰ ਹੋਰ ਆ 94660 00735, ਸਤਨਾਮ ਕਮਾਲ ਵਾਲਾ, ਉਹ ਵੀ ਉੱਥੇ ਹੀ ਹੁੰਦਾ।
ਠੀਕ ਹੈ ਜੀ,
ਜੇ ਮੈਂ ਨਾ ਹੂੰ ਤਾਂ ਤੁਹਾਨੂੰ ਟਰੈਕਟਰ ਮਿਲਣਗੇ।
ਠੀਕ ਹੈ ਜੀ। ਹਾਂਜੀ,
ਜਿਹੜੀ ਆਪਾਂ ਗੱਲ ਕਹਿਤੀ ਉਹੀ ਨਿਕਲੂ, ਐ ਨਹੀਂ ਵੀ ਕੋਈ ਫਾਲਤੂ ਕੰਮ ਹੋ ਵੀ, ਹਾਂ ਵੀ ਐਵੇਂ ਗਲਤ ਫਲਤ ਕੋਈ ਕਹਿ ਨਹੀਂ ਸਕਦਾ ਆਪਾਂ ਨੂੰ ਆ ਕੇ ਵੀ ਤੁਸੀਂ ਬਈ ਆਹ ਕਿਹਾ ਸੀ ਤੇ ਆਹ ਗੱਲ ਆਹ ਨਿਕਲੀ।
ਫਾਲਤੂ ਕੰਮ ਹੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਨਿੱਕੇ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਆ, ਹਾਂਜੀ ਹਾਂਜੀ, ਧੰਨਵਾਦ ਵੀਰੇ ਤੇਰਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਸਾਡੇ ਕੋਲੇ।
ਬਹੁਤ ਬਹੁਤ ਧੰਨਵਾਦ ਬਾਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।